ਦੋਸਤੋ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਦਿਖਾਉਣੇ ਆ ਆਪਣਾ ਜਿਹੜਾ ਪੰਜਾਬ ਦਾ ਕਹਿ ਸਕਦੇ ਆ, ਪੰਜਾਬ ਲੈਵਲ ਦਾ ਆਰਕੀਟੈਕਟ ਜਿਹਨੇ ਨਕਸ਼ਾ ਬਣਾ ਕੇ ਦਿੱਤਾ ਤੇ ਪੰਜਾਬ ਲੈਵਲ ਦੇ ਠੇਕੇਦਾਰ ਤੇ ਸਾਡੇ ਜਿਹੜਾ ਸੂਏ ਦੇ ਉੱਤੇ ਠੱਲ ਬਣਾਈ ਆ ਤੇ ਉਸ ਨੂੰ ਦਿਖਾਉਣੇ ਆ ਵੀ ਠੱਲ ਇੰਨੀ ਕਾਮਯਾਬ ਬਣਾਈ ਆ ਤੇ ਅੰਗਰੇਜ਼ਾਂ ਨਾਲੋਂ ਵੀ ਗਾਂਹ ਲੰਘਾਤਾ ਕੰਮ। ਤੇ ਆ ਬਣੇ ਰਹੋ ਵੀਡੀਓ ਦੇ ਨਾਲ। ਹਾਂ ਵੀ ਸੱਜਣੋ, ਤੁਹਾਨੂੰ ਆਹ ਜਿਹੜਾ ਰਜਵਾਹਾ ਭਦੌੜ ਵਾਲਾ ਤੇ ਪਿੰਡ ਕੋਠਾ ਗੁਰੂ ਦਿਆਲਪੁਰੇ ਦਾ ਜਿਹੜਾ ਕੱਚਾ ਰਾਹ ਹੈਗਾ ਤੇ ਇੱਥੇ ਪੁਲ ਤੋਂ ਅੱਗੇ ਇੱਕ ਠੱਲ ਬਣਾਈ ਸੀਗੀ ਠੇਕੇਦਾਰ ਨੇ। ਤੇ ਪਹਿਲੀ ਗੱਲ ਤਾਂ ਤੁਹਾਨੂੰ ਠੱਲ ਹੀ ਦਿਖਾ ਦਿੰਦੇ ਆ ਵੀ ਪਿੱਛੇ ਤੋਂ ਸੂਆ ਜਿਹੜਾ ਕਿੰਨਾ ਚੌੜਾ ਆਉਂਦਾ, ਇਹ ਵੱਡਾ ਰਜਵਾਹਾ ਇਹ ਤੇ ਇਹ ਟੱਲੇ ਵਾਲੇ ਤੋਂ ਨਿਕਲਦਾ ਤੇ ਬਹੁਤ ਵੱਡਾ ਯਾਨੀ ਕਿ ਰਜਵਾਹਾ ਇਹ ਚੱਲ ਰਿਹਾ ਤੇ ਇਹਦੇ ਵਿੱਚੋਂ ਗਾਹਾਂ ਨਿਉਰ ਦੇ ਵਿੱਚੋਂ ਸੂਆ ਕੱਸੀਆਂ ਨਿਕਲਦੀਆਂ, ਸੂਏ ਨਿਕਲਦੇ ਆ ਤੇ ਮਲੂਕਾ, ਕਲਿਆਣ, ਕਾਫੀ ਯਾਨੀ ਕਿ ਇਹਦੇ ਵਿੱਚੋਂ ਸੂਆ ਇਹ ਕੱਸੀਆਂ ਯਾਨੀ ਕਿ ਰਜਵਾਹੇ ਨਿਕਲ ਜਾਂਦੇ ਆ ਗਾਹਾਂ। ਤੇ ਪਿੱਛੇ ਤੋਂ ਚੌੜਾ ਤੁਹਾਨੂੰ ਆਹ ਵੀਡੀਓ ਦੇ ਵਿੱਚ ਦਿਸ ਰਿਹਾ ਵੀ ਕਿੰਨੀ ਚੌੜਾਈ ਦੇ ਵਿੱਚ ਆ ਰਿਹਾ। ਤੇ ਉਹ ਬਾਅਦ ਦੇ ਵਿੱਚ ਤੁਹਾਨੂੰ ਇਹ ਗੱਲ ਦਿਖਾਉਣੇ ਆ ਜਿਹੜਾ ਇੱਥੇ ਹਾਦਸਾ ਵਾਪਰਿਆ ਯਾਨੀ ਕਿ। ਤੇ ਪਹਿਲੀ ਗੱਲ ਤਾਂ ਤੁਹਾਨੂੰ ਆਹ ਦਿਖਾ ਰਹੇ ਆ ਵੀ ਪਿੱਛੇ ਤੋਂ ਸੂਆ ਕਿੰਨਾ ਚੌੜਾ ਤੇ ਆਹ ਵੇਖੋ, ਆਹ ਜਿਹੜੀ ਠੱਲ ਬਣੀ ਆ ਤੇ ਠੱਲ ਆ ਤੁਹਾਨੂੰ ਦਿਖਾ ਦਿੰਨੇ ਆ ਵੀ ਪਹਿਲੀ ਗੱਲ ਤਾਂ ਇਹ ਉਹ ਕਹਿੰਦੇ ਹੁੰਦੇ ਜਦੋਂ ਜ਼ਿਮੀਂਦਾਰ ਕਿਤੇ ਤਾਂ ਅੱਗ ਨੇ ਕਿਤੇ ਪਾਣੀ ਨੇ, ਇਹ ਪਰੇਸ਼ਾਨ ਹੀ ਹੋਈ ਜਾਣਾਗਾ। ਤੇ ਆਹ ਠੱਲ ਵੇਖ ਲਓ, ਇਹਦੇ ਵਿੱਚ ਇੱਕ ਆਮ ਡਾਹਣੀ ਵੀ ਡਿੱਗ ਪਈ ਨਾ ਤੇ ਪਿੱਛੇ ਤੇ ਪਾਣੀ ਜਦੋਂ ਰੁਕਣ ਲੱਗ ਗਿਆ ਤੇ ਸੂਏ ਦੇ ਪਿੱਛੇ ਟੁੱਟ ਜਾਣਾ ਤੇ ਫਸਲਾਂ ਦਾ ਫੇਰ ਭਾਰੀ ਨੁਕਸਾਨ ਹੋਣਾਗਾ ਤੇ ਕਿਉਂ ਫੇਰ ਧਰਨੇ ਮੁਜ਼ਾਹਰੇ ਲੱਗਣੇ ਆ ਇੱਥੇ। ਤੇ ਹੁਣ ਇਹ ਚੀਜ਼ ਧਿਆਨ ਦੇ ਵਿੱਚ ਯਾਨੀ ਕਿ ਆਈ ਆ, ਟੁੱਟਣ ਦੇ ਕਾਰਨ ਹੀ ਆਈ ਅਸਲੀ। ਕਿਉਂ ਪਹਿਲਾਂ ਤਾਂ ਕਿਹਦੇ ਕੋਲੇ ਟਾਈਮ ਅੱਜ ਕੱਲ੍ਹ, ਪਹਿਲਾਂ ਤਾਂ ਬਣਾਈ ਜਾਂਦੇ ਆ, ਇਹਨਾਂ ਕੋਲੇ ਟੈਂਡਰ ਹੁੰਦਾ, ਬਣਾ ਦਿੰਦੇ ਆ। ਤੇ ਜਦੋਂ ਹੁਣ ਇਹ ਪਾਣੀ ਛੱਡਿਆ ਤੇ ਪਾਣੀ ਛੱਡਿਆ ਜਦੋਂ ਬਣਾ ਕੇ ਇਹ ਗਏ ਤੇ ਪਾਣੀ ਉਦੋਂ ਬਾਅਦ ਸੂਏ ਦੇ ਵਿੱਚ ਆਇਆ। ਤੇ ਆਹ ਵੇਖੋ, ਤੁਹਾਨੂੰ ਦਿਖਾ ਦਿੰਨੇ ਆ। ਤੇ ਆਹ ਵੇਖੋ ਮਟੀਰੀਅਲ ਕਿਹੋ ਜਿਹਾ ਪਾਇਆ ਵਾ। ਤੇ ਆਹ ਸਾਰਾ ਉੱਥੋਂ ਜਿਹੜੀ ਠੱਲ ਬਣੀ ਸੀ ਤੇ ਸਾਰੀ ਇਹ ਬਹਿ ਗਈ ਆ। ਤੇ ਆਹ ਸਾਰੀ ਠੱਲ ਜਿਹੜੀ ਉਹ ਬਹਿ ਗਈ ਆ।
ਅੱਗੇ ਦਿਖਾ ਦਈਏ, ਜਿੱਥੋਂ ਟੁੱਟ ਗਿਆ ਜਮਾਂ ਟੁੱਟਿਆ।
ਤੇ ਆਹ ਤਾਂ ਤੁਹਾਨੂੰ ਇਹ ਜਿਹੜੀ ਤੇੜਾਂ ਆਈਆਂ ਬੈਠਾ ਉਹ ਦਿਖਾ ਰਹੇ ਆ ਤੇ ਗਾਂਹ ਅੱਗੇ ਟੁੱਟਿਆ ਹੋਇਆ ਵੀ ਤੁਹਾਨੂੰ ਦਿਖਾ ਦਿੰਨੇ ਆ। ਜਿਹੜਾ ਮਟੀਰੀਅਲ ਪਾਇਆ ਵਾ, ਆਹ ਵੇਖੋ, ਆਹ ਠੱਲ ਆ ਗਈ ਤੇ ਆਹ ਜਿਹੜਾ ਮਟੀਰੀਅਲ ਪਾਇਆ ਵਾ ਤੇ ਆਹ ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਕ ਇਹ ਜਿਹੜਾ ਨਾ ਮੂਹਰੇ ਪੋਚਾ ਪਾਚੀ ਹੁੰਦੀ ਆ, ਆਹ ਵੇਖੋ, ਆਹ ਵੇਖੋ, ਇਹ ਕਿਸ ਤਰ੍ਹਾਂ ਥੱਲੇ ਮਿੱਟੀ ਤੇ ਉੱਤੇ ਇਹ ਨਹੀਂ ਪਤਾ ਵੀ ਕੈ ਇੱਕ ਦਾ ਸੀਮੈਂਟ ਪਾਇਆ। ਤੇ ਆ ਜਿਹੜੇ ਸਰਗੇ ਆ, ਇਹ ਚੀਚੀ ਵਰਗੇ ਪਤਲੇ ਆਗੇ, ਜਿਹੜੇ 2 ਇੰਚੀ, ਮਤਲਬ 2 ਸੂਤਾ ਹੀ ਹੋਊ ਸਰਗਾ। 2 ਸੂਤੇ ਸਰਗੇ ਦੇ ਵਿੱਚ ਪਾ ਕੇ ਤੇ ਉੱਤੇ ਸਲੇਟਾਂ ਪਾ ਤੀਆਂ ਤੇ ਆ ਟੁੱਟਣ ਦੇ ਕਾਰਨ ਇਹ ਜਾਣੀ ਕਿ ਪੋਲ ਜਿਹੜੀ ਆ ਖੁੱਲ ਗਈ ਆ। ਤੇ ਇੱਥੋਂ ਦੇ ਜਿਹੜੇ ਨੇੜੇ ਖੇਤਾਂ ਵਾਲੇ ਆ ਕਿਸਾਨ, ਤੇ ਉਹਨਾਂ ਨੂੰ ਤਾਂ ਅੱਜ ਹੀ ਅਸਲ ਵਿੱਚ ਪਤਾ ਲੱਗਿਆ ਜਦੋਂ ਇਹ ਟੁੱਟ ਗਿਆ। ਤੇ ਕਿਉਂ ਆਇਆ ਵੀ ਨੁਕਸਾਨ ਇਹਨੇ ਕਰਨਾ ਹੀ ਕਰਨਾ, ਅੱਜ ਨਾ ਕਰੂ ਸਵੇਰੇ ਕਰ ਦੂ। ਤੇ ਪਾਣੀ ਛੱਡਣ ਸਾਰ ਹੀ ਇਹ ਬਹਿ ਗਿਆ। ਤੇ
2 ਇੰਚੀ ਸਲੈਬ ਪਈ ਹੈ, 2 ਇੰਚੀ ਸਲੈਬ।
2 ਇੰਚੀ ਸਲੈਬ ਇੱਥੇ ਇਹ ਕਿਸਾਨ ਵੀਰ ਦੱਸਦੇ ਵੀ 2 ਇੰਚੀ ਸਲੈਬ ਪਾਈ ਆ।
ਸਾਹਮਣੇ ਪੋਰੇ ਦਿਖਾ ਦੇ, ਪਰੇ ਪਈ ਆ ਪਰੇ ਆ ਜਾ ਨਾਲ ਆ।
ਤੇ ਆਹ ਵੇਖੋ, ਆਹ ਜਿਹੜੀ ਸਲੈਬ ਆ, ਆਹ ਸਲੈਬ ਪਾਈ ਆ ਤੇ ਥੱਲੇ ਮਿੱਟੀ ਆ।
ਥੱਲੇ ਮਿੱਟੀ ਹੈ,
ਆਹ ਧਿਆਨ ਨਾਲ ਵੇਖ ਲਓ,
ਕੋਈ ਇੱਟ ਨਹੀਂ, ਕੁਛ ਨਹੀਂ ਚਿਰਿਆ ਥੱਲੇ।
ਕੋਈ ਇੱਟ ਨਹੀਂ ਚਿਣੀ ਵੀ। ਤੇ ਆਹ ਸਲੈਬ ਤੇ ਇਹ ਦੱਸੋ ਵੀ ਪਾਣੀ ਇਹ ਕਿਵੇਂ ਛੱਡੂਗਾ ਇਹਨੂੰ?
ਆ ਥੱਲੇ ਪੋਰੇ ਇੱਥੇ ਦਿਖਾ ਓਏ, ਆ ਥੱਲੇ ਪਾਣੀ ਵੜ ਗਿਆ, ਤੂੰ ਨਿਕਲ ਕੇ ਬਹਿ ਕੇ ਥੱਲੇ ਹੀ ਨਿਕਲ ਗਿਆ ਬਾਹਰ ਨੂੰ।
ਆਹ ਥੱਲੇ ਦਬਿਆ ਵਾਗਾ ਤੇ ਆਹ ਥੱਲੇ ਜਿਹੜਾ ਪਾਣੀ ਵੜਿਆਗਾ ਤੇ ਆਹ ਤੁਹਾਨੂੰ ਦਿਖਾ ਰਹੇ ਆ।
ਹਾਂ, ਪਾਣੀ ਵੜ ਗਿਆ
ਆਵੇ ਉਹ ਥੱਲੇ ਪਾਣੀ ਜਿਹੜਾ ਵੜਿਆ ਵਾ ਤੇ ਆਹ ਤੁਹਾਨੂੰ ਸਾਰਾ ਦਿਸ ਰਿਹਾਗਾ।
ਬੈਠੋ ਸਾਰੀ ਥੱਲੇ ਵਾਈ ਨਿਕਲ ਗਿਆ ਪਾਣੀ ਬਾਹਣਾ ਚ ਵੜਦਾ।
ਤੇ ਦੋਸਤੋ, ਇੱਕ ਗੱਲ ਤਾਂ ਹਾਸਾ ਵੀ ਆਉਂਦਾ ਵੀ ਜਿਹੜਾ ਆਮ ਆਪਾਂ ਸੁਣਦੇ ਹੁੰਨੇ ਆ ਵੀ ਪੁਲ ਬਣਾਇਆ ਸੀਗਾ ਤੇ ਉਦਘਾਟਨ ਵਾਲੇ ਦਿਨ ਡਿੱਗ ਪਿਆ, ਉਹ ਪਾਸੇ ਖਬਰਾਂ 'ਚ ਹੀ ਵੇਹਨੇ ਹੁੰਨੇ ਆਗੇ ਤੇ ਅੱਜ ਆ ਹਕੀਕਤ ਵੇਖ ਲਿਆ। ਇਹ ਅੱਜ ਹਕੀਕਤ ਵੇਖ ਲਈ ਗੱਲ। ਇਹਦੇ 'ਚ ਪਤਾ ਨਹੀਂ ਕੌਣ ਕੌਣ ਭਾਗੀਦਾਰ ਆ। ਵੀ ਪਹਿਲੀ ਗੱਲ ਤਾਂ ਕਿੱਡਾ ਕੰਮ ਆ ਇਹ। ਇਹ ਐ ਨਹੀਂ ਪੁਲ ਪਲ ਦਾ ਤਾਂ ਚੱਲ ਆਪਾਂ ਕਹਿੰਦੇ ਵੀ ਕਰੋੜਾਂ ਰੁਪਈਆਂ ਦਾ ਠੇਕਾ ਹੁੰਦਾ, ਕਰੋੜਾਂ 'ਚ ਕੋਈ ਹਿੱਸੇਦਾਰੀ ਹੋ ਜਾਂਦੀ ਆ। ਤੇ ਗੱਲ ਤਾਂ ਇਹ ਆ ਵੀ ਆਹ ਤਾਂ ਕੰਮ ਹੀ ਥੋੜ੍ਹਾ ਗਾ ਤੇ ਇਹਦੇ 'ਚ ਵੀ ਯਾਨੀ ਕਿ ਮਟੀਰੀਅਲ ਇਹੋ ਜਿਹਾ ਮਾੜਾ ਪਾ ਕੇ ਤੇ ਇਹ ਟੋਟਾ ਸਾਰੇ 20 ਕਰਮਾਂ ਦਾ ਟੋਟਾ, 15 ਕਰਮਾਂ ਦਾ, 15 ਕਰਮਾਂ ਦੇ ਟੋਟੇ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਵੀ ਆਹ ਹਾਲਾਤ ਹੋ ਗਏ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅੱਗੇ ਜਿਹੜੇ ਜਾਣੀ ਕਿ ਇਹਨਾਂ ਦੇ ਅਧਿਕਾਰੀਆਂ ਤਾਈਂ ਪਹੁੰਚਣੀ ਚਾਹੀਦੀ ਆ। ਕਿਉਂ ਗੱਲ ਇਹ ਆ ਵੀ ਕਿਸਾਨਾਂ ਦਾ ਨੁਕਸਾਨ। ਹਾਂ ਵੀ ਸੱਜਣੋ, ਆ ਜਿਹੜੇ ਕਿਸਾਨ ਵੀਰ ਆ ਜਿਹੜੇ ਜਿਨ੍ਹਾਂ ਦੇ ਖੇਤ ਨੇੜੇ ਆ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਵੀ ਕਦੋਂ ਇਹ ਬਣਾਇਆ ਸੀਗਾ ਤੇ ਕਦੋਂ ਬਣਾਉਣ ਲੱਗੇ ਸੀ ਤੇ ਕਿੰਨਾ ਟਾਈਮ ਚੱਲਿਆ। ਹਾਂ ਜੀ ਬਾਈ, ਇਹ ਕਿੰਨਾ ਕੁ ਟਾਈਮ ਚੱਲਿਆ, ਇਹ ਕਿੰਨੇ ਕੁ ਟਾਈਮ ਦਾ ਬਣਾਉਣ ਲੱਗੇ ਵੇ ਆ?
ਇਹਨੂੰ ਲੱਗੇ ਨੂੰ ਤਾਂ ਹੋ ਗਏ ਬਾਈ 5-6 ਮਹੀਨੇ ਲੱਗੇ ਨੂੰ ਬਣਾਉਣ ਲੱਗੇ ਨੂੰ ਤਾਂ।
ਇੰਨੇ ਕੁ ਸਾਨੂੰ ਹੀ?
ਹਾਂ।
ਠੀਕ ਹੈ।
ਤੇ ਪਰ ਉਹਨੇ ਪਾਣੀ ਹੁਣ ਛੱਡ ਕੇ ਦੇਖਿਆ ਸੀਗਾ ਵੀ ਪਾਣੀ ਛੱਡ ਕੇ ਅਸੀਂ ਵੀ ਲੋਕਾਂ ਨੂੰ ਚਾਹੀਦਾ।
ਠੀਕ ਹੈ।
ਪਾਣੀ ਜਦੋਂ ਛੱਡਿਆ, ਹਜੇ ਥੋੜਾ ਹੀ ਝਾਰਾ ਹੀ ਛੱਡਿਆ ਸੀਗਾ, ਮਤਲਬ ਛੱਡ ਕੇ ਦੇਖਿਆ ਸੀਗਾ ਪਾਣੀ ਚੈੱਕ ਕਰਕੇ ਦੇਖੀ।
ਪਾਣੀ ਛੱਡਿਆ ਨਹੀਂ ਸੀਗਾ ਉਹ ਤਾਂ।
ਅੱਛਾ।
ਝਾਰਾ ਛੱਡਣ ਦੇ ਨਾਲ ਹੀ ਪਹਿਲੇ ਨਾਲ ਹੀ ਆਹ ਪਾਣੀ ਦੇਖ ਲਓ ਤੁਹਾਡੇ ਸਾਹਮਣੇ ਸਾਰਾ ਵਹਿ ਗਿਆ ਇਹ।
ਠੀਕ ਹੈ।
ਤੇ ਫਸਲਾਂ ਵੱਢਣ ਵਾਲੀਆਂ ਵੀ ਜੇ ਪਾਣੀ ਪਿੱਛੋਂ ਜ਼ਿਆਦਾ ਆ ਗਿਆ ਤਾਂ ਸਮਝ ਲਓ ਇੱਥੋਂ ਸੂਆ ਟੁੱਟੂ, ਉਧਰ ਪਿੰਡ ਨੂੰ ਨੁਕਸਾਨ ਹੈ ਤੇ ਉਧਰ ਗਾਂਹ ਖੇਤਾਂ ਨੂੰ ਨੁਕਸਾਨ ਹੈ।
ਹਾਂ ਹਾਂ, ਇਹ ਤਾਂ ਬੰਦ ਕਰਾਉਂਦੇ ਕਰਾਉਂਦੇ ਹੀ ਭਰ ਦੂ ਹਜ਼ਾਰਾਂ ਏਕੜ ਵੱਡਾ ਇਹਦੇ ਵਾਹਾ।
ਤੇ ਇਹ ਤਾਂ ਹਾਂ ਫਿਰ ਤੈਨੂੰ ਪਤਾ ਵੀ ਇਹ ਟੱਲੇ ਵਾਲੇ ਤੋਂ ਚੱਲਣਾ ਤੇ ਉਸ ਟੱਲੇ ਵਾਲੇ ਜਦੋਂ ਬੰਦ ਹੋਇਆ ਤਾਂ ਕਿੰਨੀ ਵਾਰ ਤੋਂ ਆਉਣਾ ਹੈ, ਕਿੱਡਾ ਵੱਡਾ ਸੂਆ ਹੈ।
ਤੇ ਠੇਕੇਦਾਰ ਦਾ ਪਤਾ ਕੋਈ ਕਿਹਦਾ ਠੇਕੇਦਾਰ ਆ?
ਆਪਾਂ ਤਾਂ ਬਾਈ ਕੀ ਪਤਾ ਕੌਣ ਹੈ, ਪਰ ਐ ਵੀ ਇਹ ਮੂਹਰੇ ਦੇਖ ਲਓ, ਇਧਰੋਂ ਕੱਸੀ ਨੂੰ ਨਿਕਲਦਾ ਵਾਸਤੇ ਬਣਾਇਆ ਇਹਨਾਂ ਨੇ, ਕਲਿਆਣ ਨੂੰ ਕੱਸੀ ਜਿਹੜੀ ਜਾਂਦੀ ਉਹਦੇ ਵਾਸਤੇ ਬਣਾਈ ਆ।
ਦੋ ਕੱਸੀਆਂ ਦੇ ਸੂਏ ਤਾਂ ਇਹ ਚੋਂ ਨਿਕਲਦੇ ਹੀ ਹੈਗੇ।
ਹਾਂ, ਉਹ ਇਹ ਜਿਹੜੀ ਆਹ ਕੱਸੀ ਨੂੰ ਜਿਹੜੀ ਹੁਣ ਨਵੀਂ ਬਣੀ ਆ ਕਲਿਆਣ ਵਾਸਤੇ, ਇਹਦੇ ਵਾਸਤੇ ਨੇ ਠੱਲ ਬਣਾਈ ਆ, ਇਹਨੂੰ ਰੋਕਣ ਵਾਸਤੇ ਪਾਣੀ ਦੇ।
ਹਾਂ ਹਾਂ, ਠੀਕ ਹੈ, ਠੀਕ ਹੈ।
ਤੇ ਹੁਣ ਯਾਨੀ ਕਿ ਉਹ ਥਾਂ ਭੀੜਾ, ਹੁਣ ਜੇ ਕੋਈ ਅੱਗੇ ਪਿਛਲੀ ਵਾਰ ਜਦੋਂ ਮਤਲਬ ਜ਼ਿਆਦਾ ਤੂਫਾਨ ਆਇਆ ਉਦੋਂ ਡਾਹਣੇ ਲੱਗ ਗਏ ਤੇ ਸੂਆ ਸਾਰਾ ਯਾਨੀ ਕਿ ਪਿੱਛੋਂ ਉਛਲਣ ਲੱਗ ਗਿਆ ਸੀ।
ਹੂੰ
ਫਿਰ ਜੇਸੀਬੀ ਨਾਲ ਸੱਦ ਕੇ ਮਸਾਂ ਡਾਹਣੇ ਕੱਢੇ ਤੇ ਫੇਰ ਮਤਲਬ ਯਾਨੀ ਕਿ ਸੂਆ ਟੁੱਟਣ ਤੋਂ ਬਚਾਇਆ।
ਹੂੰ ਹੂੰ ਹੂੰ, ਠੀਕ ਹੈ।
ਵੀ ਆਹ ਦੇਖ ਲਓ ਠੱਲ ਬਾਹਲੀ ਭੀੜੀ ਬਣ ਗਈ ਇੱਥੇ ਵੀ, ਜੇ ਹੁਣ ਕੋਈ ਡਾਹਣਾ ਡੂਣਾ ਲੱਗ ਗਿਆ ਤਾਂ ਨੁਕਸਾਨ ਹੋਣ ਦਾ ਡਰ ਹੀ ਹੈ।
ਹੂੰ ਹੂੰ, ਨਹੀਂ ਨੁਕਸਾਨ ਤਾਂ ਹੋਊਗਾ ਹੀ, ਇਹਦਾ ਠੱਲ ਹੀ ਜਿਹੜੇ ਹਿਸਾਬ ਨਾਲ ਪਿੱਛੇ ਤੋਂ ਚੌੜਾ ਰਜਵਾਹਾ, ਉਸ ਹਿਸਾਬ ਨਾਲ ਠੱਲ ਬਹੁਤ ਇਹ ਭੀੜੀ ਬਣਾਈ ਵੀ ਆ।
ਹਾਂ ਹਾਂ, ਵੀ ਯਾਨੀ ਕਿ ਇਹ ਚੀਜ਼ ਦਾ ਵੀ ਐ ਵੀ ਹੁਣ ਵੀ ਮਟੀਰੀਅਲ ਤਾਂ ਪਾ ਕੇ ਤੇਰੇ ਸਾਹਮਣੇ ਮਟੀਰੀਅਲ ਉੱਤੇ ਉੱਤੇ ਪਾ ਕੇ ਲੋਲਾ ਪਾਪੀ ਕਰਕੇ ਜਿਵੇਂ ਕਹਿੰਦੇ ਹੁੰਦੇ ਆ ਨਾ, ਐ ਨਹੀਂ ਵੀ ਕੋਈ ਥੱਲੇ ਕੁੱਟ ਕਟਾਈ ਚੰਗੀ ਤਰ੍ਹਾਂ ਕਰੀ ਹੁੰਦੀ ਤਾਂ ਮਤਲਬ ਬਹਿਣ ਦਾ ਮਤਲਬ ਹੀ ਨਹੀਂ ਸੀ ਕੋਈ।
ਤੇ ਹਾਂ, ਠੀਕ ਹੈ।
ਆਪਾਂ ਵੀ ਘਰਾਂ 'ਚ ਕੁੱਟ ਕਟਾਈ ਕਰਦੇ ਆ ਤਾਂ ਉਹ ਵੀ ਨਹੀਂ ਬਹਿੰਦਾ, ਤਾਂ ਫੇਰ ਮਤਲਬ ਐਡਾ ਪਾਣੀ ਆਉਣਾ ਇਹਦੇ ਜ਼ੋਰਦਾਰ।
ਹਾਂ ਹਾਂ, ਦੋਸਤੋ ਗੱਲ ਇਹ ਆ ਵੀ ਇੱਕ ਇਹ ਆਪਣੀ ਆਮ ਖਾਸ ਨਾ, ਇਹ ਆਪਣੇ ਆਮ ਹੀ ਆਪਣੇ ਇਹ ਗੱਲ ਬਣੀ ਹੋਈ ਆ ਵੀ ਜਦੋਂ ਕੋਈ ਵੀ ਆ ਸਾਂਝਾ ਕੰਮ ਚੱਲਦਾ, ਠੇਕੇਦਾਰ ਦਾ ਟੈਂਡਰ ਹੋ ਜਾਂਦਾ, ਉਹ ਠੇਕੇਦਾਰ ਆਪਦਾ ਮਸਤੀ ਮਾਣੀ ਜਾਂਦੇ ਆ, ਜਿਵੇਂ ਮਰਜ਼ੀ ਆਪਦਾ ਕਰੀ ਜਾਂਦੇ ਆ ਵਿੰਗ ਟੇਢ, ਤੇ ਆਪਣਾ ਕੋਲੇ ਬੰਦਾ ਕੋਈ ਗੇੜਾ ਨਹੀਂ ਮਾਰਦਾ। ਕਿਉਂਕਿ ਗੱਲ ਇਹ ਸਾਰੀ ਉਮਰ ਕੰਡੇ ਆਪ ਨੂੰ ਚੁਗਣੇ ਪੈਂਦੇ ਆਪਾਂ ਨੂੰ। ਅੱਗੇ ਪਹਿਲਾਂ ਖਾਲ ਬਣੇ ਸੀਗੇ, ਉਦੋਂ ਵੀ ਖਾਲ ਆਪਦੀ ਮਰਜ਼ੀ ਨਾਲ ਗਾਰੇ 'ਚ ਹੀ ਚਣ ਚਣ ਕੇ ਤੁਰ ਗਏ ਤੇ ਉਹ ਖਾਲ ਥੋੜਾ ਜਿਹਾ ਚਿਰ ਚੱਲੇ ਤੇ ਮੁੜ ਕੇ ਤੇ ਸਾਰਾ ਪਾਣੀ ਵੀ ਆਉਣੋਂ ਹਟ ਗਿਆ ਸੀਗਾ। ਤੇ ਜ਼ਿੰਮੇਵਾਰੀਆਂ ਕੁਛ ਆਪਾਂ ਨੂੰ ਵੀ ਆਪ ਨੂੰ ਵੀ ਨਿਭਾਉਣੀਆਂ ਪੈਣਗੀਆਂ। ਤੇ ਆਪਾਂ ਜਾਣੀ ਕਿ ਜਿਹਦੇ ਮੱਥੇ ਕੋਈ ਬਣਦਾ ਮਾੜਾ ਮੋਟਾ ਕੋਈ ਵੀ ਸਰਕਾਰੀ ਕੰਮ ਜਿੱਥੇ ਬਣਦਾ, ਉੱਥੇ ਆਪ ਧਿਆਨ ਰੱਖ ਕੇ ਬਣਾਇਆ ਕਰਗੇ। ਤੇ ਆਹ ਤੁਹਾਨੂੰ ਹਾਲਾਤ ਦਿਖਾਤੇ ਹੈਗੇ, ਤੇ ਇਹ ਐ ਹੀ ਨਹੀਂ ਪਤਾ ਵੀ ਕੈ ਇੱਕ ਦਾ ਸੀਮੈਂਟ ਪਾਇਆ ਇਹਦੇ 'ਚ, ਆਹ ਤੁਹਾਨੂੰ ਸਾਰਾ ਦਿਖਾਇਆ, ਪਤਾ ਨਹੀਂ 2 ਇੱਕ ਦਾ ਪਾਇਆ ਤੇ ਪਤਾ ਨਹੀਂ 20 ਇੱਕ ਦਾ ਪਾਇਆ।
ਆਪਣੇ ਤਾਂ ਇਹ ਸਰਕਾਰ
ਤੇ ਹਾਂ, ਤੇ ਇਹ ਸਰਕਾਰਾਂ ਨੂੰ ਬੇਨਤੀ ਆ ਤੇ ਇਕੱਲੇ ਜਾਣੀ ਕਿ ਪੋਸਟਰ ਲਾਉਣ ਨਾਲ ਨਹੀਂ, ਤੇ ਇਹੋ ਜਿਹੀਆਂ ਮਾੜੇ ਮੋਟੇ ਸਾਡੇ ਗਰੀਬਾਂ ਦੀਆਂ ਵੀਡੀਓ ਮਾੜੀਆਂ ਮੋਟੀਆਂ ਜਿਹੜੀਆਂ ਆਉਂਦੀਆਂ ਆਮ ਜਿਹੜੀਆਂ ਥੱਲੇ ਗਰਾਊਂਡ ਲੈਵਲ ਤੋਂ, ਤੇ ਇਹਨਾਂ ਵੱਲ ਵੀ ਧਿਆਨ ਰੱਖਿਆ ਕਰੋ।
ਬਸ ਸਰਕਾਰ ਨੂੰ ਵੀ ਮਤਲਬ ਯਾਨੀ ਧਿਆਨ ਰੱਖ ਕੇ ਘੱਟ
ਜਿਹੜੇ ਛੋਟੇ ਲੈਵਲ ਦੀਆਂ ਜਿਹੜੀਆਂ ਚਿਚੜੀਆਂ ਨਾ, ਇਹਨਾਂ ਦੇ ਵੀ ਮਾੜਾ ਜਿਹਾ ਧਿਆਨ ਰੱਖਿਆ ਕਰੋ। ਇਹ ਬਹੁਤ ਜ਼ਿਆਦਾ ਆ। ਪਹਿਲੀ ਗੱਲ ਤਾਂ 10 ਕਰਮਾਂ ਦੀ ਇਹ ਹੈਗੀ ਹੈਗੀ ਠੱਲ, ਤੇ ਜਿਹੜੀ ਨੂੰ 5 ਮਹੀਨੇ ਬਣਦੀ ਨੂੰ ਹੋ ਗਿਆ, ਤੇ ਬਹੁਤ ਵੱਡਾ ਜਾਣੀ ਕਿ ਇਹ ਘਪਲਾ ਹੀ ਕਹਿ ਸਕਦੇ ਆਪਾਂ। ਤੇ ਹੋਰ ਤਾਂ ਇਹ ਤੋਂ ਬਾਅਦ ਹੋਰ ਤਾਂ ਜਿੰਨਾ ਮਰਜ਼ੀ ਆਪਾਂ ਮਸਾਲਾ ਲਾ ਕੇ ਗੱਲ ਨੂੰ, ਇਹ ਰੀਅਲ ਗੱਲ ਆ। ਤੇ ਇਹ ਘਪਲਾ ਗਿਣ ਲਓ, ਕੁਛ ਗਿਣ ਲਓ, ਤੇ ਹਜੇ ਪਾਣੀ ਛੱਡਿਆ ਤੇ ਨਾਲ ਦੀ ਨਾਲ ਟੁੱਟ ਗਈ।
ਕੋਈ ਭਾਰੀ ਨੁਕਸਾਨ ਹੋ ਸਕਦਾ ਹੈ, ਕੱਲ ਨੂੰ ਭਾਰੀ ਨੁਕਸਾਨ ਵੀ ਹੋ ਸਕਦਾ ਇਸ ਚੀਜ਼ ਦਾ।
ਹਾਂ, ਤੇ ਕੱਲ ਨੂੰ ਭਾਰੀ ਨੁਕਸਾਨ ਵੀ ਹੋ ਸਕਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਧੰਨਵਾਦ ਤੁਹਾਡਾ। ਗੱਲ ਤਾਂ ਉਹੀ ਆ ਵੀ ਕੱਲਾ ਬਾਹਮਣ ਪੁੱਛ ਹੈਗਾ ਹੈ।
ਇਹ ਦੋਸਤੋ ਜਿਹੜਾ 40 ਲੱਖ ਰੁਪਏ ਦੇ ਉੱਤੇ ਉੱਤੇ ਜਿਹੜਾ ਠੇਕਾ ਸੀ,
ਹਾਂ
ਕੀ ਭੈਣ ਦੀ ਵੀ ਇੱਥੇ ਫੁੱਲ ਮੀਂਹ ਆ, ਥੋੜਾ ਜਿਹਾ ਪਾਣੀ ਆਇਆ ਨਾਲੇ।
ਇਹ ਇੰਨੇ ਕੁ ਸੰਨ ਦਾ ਜਿਹੜਾ 10 ਕਰਮ ਦਾ ਠੇਕਾ ਨਾ 40 ਲੱਖ ਤੋਂ ਉੱਪਰ ਸੀ ਤੇ ਮੇਰੇ ਹਿਸਾਬ ਨਾਲ 10
ਜੇ ਬੱਜਰੀ ਮਾੜੀ ਪਾਈ ਉੱਤੇ ਉੱਤੇ ਭੈਣ
ਯਾਰ, ਹੁਣ ਤਾਂ ਇਹੋ ਜਿਹੇ ਜੁਗਾੜ ਆਏ ਵੇ ਆ,
ਲੱਖ ਰੁਪਈਆ ਵੀ ਨਹੀਂ ਲਾਇਆ ਹੋਣਾ।
ਹਾਂ
ਹੁਣ ਤਾਂ ਇਹੋ ਜਿਹੇ ਜੁਗਾੜ ਆ, ਮੂਹਰੇ ਤੂੰ ਚਣਾਈ ਕਰਦੇ 2 ਘੰਟਿਆਂ ਨੂੰ ਪਾਣੀ ਛੱਡ ਦੇ ਜਾਂ ਹਿੱਲ ਜੇ, ਪਰ ਸਹੀ ਪੈਸੇ ਲਾਏ ਹੋਣ।
ਹਿਲਦਾ ਨਹੀਂ। ਹਾਂ
ਤੇ ਭੈਣ ਨਾਲ ਸਰੀ ਤਾਂ ਪਾਈ ਜਾਂਦੇ ਆ 200 300 ਹੈ।
ਸਰੀ ਆ ਭੈਣ ਦੀ। ਹਾਂ ਸਹੀ ਗੱਲ ਆ। ਹਾਂ।